ਫਤਿਹ। ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਸਤ ਸੰਗਤ ਜੀਓ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਧਨਾਸਰੀ ਮਹੱਲਾ ਪਹਿਲਾ ਛੇ ਸੌ ਬਾਹਠ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਚੋਰ ਸਲਾਹੈ, ਚੋਰ ਦੀ ਸਿਫਤ ਕਰਨੀ, ਚੋਰ ਨੂੰ ਸਲਾਹੁਣਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ ਸੰਸਾਰ ਦੇ ਨਾਲ। ਜੋ ਸੰਸਾਰ 'ਚ ਹੁੰਦਾ ਸਭ ਬਾਣੀ ਦੇ ਰਾਹੀਂ ਗੁਰੂ ਨਾਨਕ ਦੇਵ ਜੀ ਫਰਮਾਨ ਕਰਦੇ ਹਨ। ਚੋਰ ਸਲਾਹੈ, ਚੋਰ ਦੀ ਸਿਫਤ ਕਰਨੀ, ਚੋਰ ਦੀ ਵਡਿਆਈ ਕਰਨੀ। ਚੀਤ ਨਾ ਭੀਜੈ, ਕਹਿੰਦੇ ਸਾਡਾ ਚਿੱਤ ਭਿੱਜਦਾ ਨਹੀਂ, ਸਾਡੇ ਮਨ ਨੂੰ ਰੰਗ ਚੜ੍ਹਦਾ ਨਹੀਂ। ਰੁਕਾਵਟ ਕਿਹੜੀ ਹੈ? ਸਾਡੇ ਮਨ ਨੂੰ ਨਾਮ ਦਾ ਰੰਗ ਕਿਉਂ ਨਹੀਂ ਚੜ੍ਹਦਾ? ਅਸੀਂ ਚੋਰ ਦੀ ਸਿਫਤ ਕਰਦੇ ਹਾਂ, ਚੋਰ ਦੀ ਵਡਿਆਈ ਕਰਦੇ ਹਾਂ। ਚੋਰ ਬਹੁਤ ਤਰ੍ਹਾਂ ਦੇ ਹਨ। ਇਹ ਨਹੀਂ ਕਿ ਕਿਸੇ ਦਾ ਸਮਾਨ ਚੱਕ ਲਿਆ ਉਹ ਚੋਰ ਹੈ। ਅਸੀਂ ਤਾਂ ਉਸ ਨੂੰ ਚੋਰ ਮੰਨਦੇ ਹਾਂ ਜਿਹੜਾ ਕਿ ਕਿਸੇ ਦਾ ਸਮਾਨ ਚੱਕ ਲੈਂਦਾ ਹੈ, ਉਹਨੂੰ ਚੋਰ ਮੰਨਦੇ ਹਾਂ। ਕਿਸੇ ਦੇ ਪੈਸੇ ਚੱਕ ਲੈਂਦਾ ਉਹਨੂੰ ਚੋਰ ਮੰਨਦੇ ਹਾਂ। ਲੇਕਿਨ ਜਿਹੜਾ ਕੋਈ ਵੀ ਪਰਾਈ ਚੀਜ਼ ਲੈਂਦਾ ਹੈ ਉਹ ਚੋਰ ਹੈ। ਇਕੱਲੇ ਧਨ ਦੌਲਤ ਤੱਕ ਨਹੀਂ, ਕੋਈ ਵੀ ਪਰਾਈ ਚੀਜ਼ ਉਹ ਚੋਰ ਹੈ। ਉਹ ਚੋਰੀ ਕਰਦਾ, ਪਰਾਈ ਔਰਤ ਦੇ ਨਾਲ ਸੰਬੰਧ ਬਣਾਉਂਦਾ, ਚੋਰੀ 'ਚ ਬਣਾਉਂਦਾ। ਉੱਪਰ ਤੋਂ ਦਸਤਾਰ ਸਜਾਈ ਵੀ ਹੈ, ਸਿੱਖ ਬਣਿਆ ਪਿਆ ਹੈ, ਵਿੱਚੋਂ ਕੇਸ ਕੱਟੇ ਵੇ ਆ, ਚੋਰ ਹੈ। ਚੋਰੀਆਂ ਬਹੁਤ ਕਿਸਮ ਦੀਆਂ। ਗੁਰੂ ਨੂੰ ਭੁਲੇਖਾ ਦਿੰਦਾ ਹੈ, ਅੰਮ੍ਰਿਤਧਾਰੀ ਸਿੱਖ ਸਜਿਆ, ਕੇਸ ਵੀ ਰੱਖੇ ਹੈ, ਸਿੱਖ ਵੀ ਸਜਿਆ, ਫੇਰ ਵੀ ਚੋਰੀ ਕਰਦਾ।
ਸੋ ਪਾਤਸ਼ਾਹ ਬਚਨ ਕਰਦੇ ਕਿ ਸਾਨੂੰ ਨਾਮ ਦਾ ਰੰਗ ਇਸ ਕਰਕੇ ਨਹੀਂ ਚੜ੍ਹਦਾ। ਅਸੀਂ ਇੱਕ ਚੋਰ ਨੂੰ, ਇੱਕ ਸਾਕਤ ਨੂੰ ਗੁਰੂ ਦਾ ਸਿੱਖ ਕਹਿੰਦੇ ਹਾਂ, ਇਹ ਵੀ ਤਾਂ ਚੋਰੀ ਹੈ। ਇਸ ਕਰਕੇ ਨਾਮ ਦਾ ਰੰਗ ਚੜ੍ਹਦਾ ਨਹੀਂ। ਚੋਰ ਸਲਾਹੋ ਚੀਤ ਨਾ ਭੀਜੈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਤੂੰ ਚੋਰਾਂ ਦੀ ਸਿਫਤ ਕਰਦਾ, ਚੋਰਾਂ ਦੀ ਹਾਮੀ ਭਰਦਾ, ਤੇਰਾ ਚਿੱਤ ਨਹੀਂ ਭਿੱਜਦਾ, ਤੈਨੂੰ ਨਾਮ ਦਾ ਰੰਗ ਚੜ੍ਹਦਾ ਨਹੀਂ। ਚੋਰ ਸਲਾਹੇ ਚੀਤ ਨਾ ਭੀਜੈ, ਜੇ ਬਦੀ ਕਰੇ। ਕਹਿੰਦਾ ਜੇ ਵਾਧਾ ਕਰਦਾ ਕਿਸੇ ਨਾਲ, ਜੇ ਬਦੀ ਕਰੇ ਤਾਂ ਤਸੂ ਨ ਸੀਜੈ। ਕਹਿੰਦੇ ਇਸੇ ਕਰਕੇ ਤੈਨੂੰ ਸੋਝੀ ਨਹੀਂ ਆਉਂਦੀ, ਤੂੰ ਬਦੀ ਕਰਦਾ, ਵਾਧਾ ਕਰਦਾ ਕਿਸੇ ਨਾਲ, ਕਿਸੇ ਨਾਲ ਵਾਧਾ ਕਰਨਾ, ਝਗੜਾ ਕਰਨਾ। ਜੇ ਬਦੀ ਕਰੇ ਤਾਂ ਤਸੂ ਨਾ ਸੀਜੈ, ਇਸੇ ਕਰਕੇ ਤੈਨੂੰ ਸੋਝੀ ਨਹੀਂ ਆਉਂਦੀ। ਚੋਰ ਕੀ ਹਾਮਾ ਭਰੇ ਨਾ ਕੋਈ। ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਆ, ਕਹਿੰਦੇ ਕੋਈ ਚੋਰ ਦੀ ਹਾਮੀ ਨਾ ਭਰੇ, ਚੋਰ ਕੀ ਹਾਮਾ ਭਰੇ ਨਾ ਕੋਈ। ਚੋਰ ਕੀਆ ਚੰਗਾ ਕਿਉਂ ਹੋਏ? ਕਹਿੰਦਾ ਚੋਰੀ ਕਰਦਾ ਕਿਉਂ ਚੰਗਾ ਹੋ ਸਕਦਾ? ਅਸੀਂ ਚੋਰ ਦੀ ਹਾਮੀ ਭਰਦੇ। ਸਭ ਤੋਂ ਵੱਡਾ ਜ਼ੁਲਮ ਹੈ ਚੋਰ ਦੀ ਹਾਮੀ। ਹੁਣ ਚੋਰ ਵਾਸਤੇ ਪਤਾ ਲੱਗ ਚੁੱਕਿਆ ਕਿ ਚੋਰ ਕੌਣ ਹੈ, ਜਿਹੜਾ ਪਰਾਇਆ ਹੱਕ ਖਾਂਦਾ ਹੈ, ਪਰਾਈ ਵਸਤੂ ਲੈਂਦਾ ਹੈ, ਉੱਪਰ ਤੋਂ ਕੁਛ ਹੋਰ ਬਣਦਾ, ਵਿੱਚੋਂ ਕੁਛ ਹੋਰ ਹੁੰਦਾ, ਚੋਰ ਹੈ। ਕਹਿੰਦੇ ਜਿਹੜੇ ਚੋਰੀ ਕਰਦਾ ਚੰਗਾ ਕਿਸ ਤਰ੍ਹਾਂ ਹੋ ਸਕਦਾ? ਚੋਰ ਕੀਆ ਚੰਗਾ ਕਿਉਂ ਹੋਏ? ਸੁਣ ਮਨ ਅੰਧੇ, ਇਹ ਮਨ ਕਰਦਾ ਨਾ ਸਾਰਾ ਕੁਛ। ਕਹਿੰਦਾ ਸੁਣ ਲਾ ਮੰਨਾ, ਸੁਣ ਮਨ ਅੰਧੇ ਤੂੰ ਅੰਧਾ ਹੈ, ਕੁੱਤੇ। ਕਹਿੰਦੇ ਤੂੰ ਕੁੱਤਾ ਹੈ, ਕੁੜਿਆਰ। ਤੂੰ ਕਹਿੰਦੇ ਕੂੜਾ ਹੈ, ਕੜਿਆਰ ਨਾ ਕੂੜ ਤੋਂ ਬਣਿਆ। ਕਹਿੰਦੇ ਤੂੰ ਕੜਿਆਰ ਬਣ ਗਿਆ, ਤੂੰ ਗੰਦਗੀ ਦਾ ਢੇਰ ਹੈ। ਜੈਸੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਉਹਨੂੰ ਗੰਦਗੀ ਦਾ ਢੇਰ ਦੱਸਦੇ ਆ। ਕਿਸ ਨੂੰ? ਜਿਹੜੇ ਚੋਰ ਦੀ ਹਾਮਾ ਭਰਦਾ। ਸੁਣ ਮਨ ਅੰਧੇ ਕੁੱਤੇ ਕੁੜਿਆਰ, ਬਿਨ ਬੋਲੇ ਬੂਝੀਐ ਸਚਿਆਰ। ਕਹਿੰਦਾ ਬਿਨਾਂ ਬੋਲਣ ਤੋਂ ਹੀ ਬੁੱਝਦਾ ਹੈ ਸਚਿਆਰ। ਰੱਬ ਕਹਿੰਦੇ ਸਭ ਕੁਛ ਬੁੱਝਦਾ ਹੈ, ਸਚਿਆਰ ਤਾਂ ਰੱਬ ਹੈ। ਕਹਿੰਦੇ ਬੋਲਣ ਤੋਂ ਬਿਨਾਂ ਹੀ ਸਭ ਕੁਛ ਉਹ ਬੁੱਝਦਾ, ਸਭ ਕੁਛ ਜਾਣਦਾ।
ਬਿਨ ਬੋਲੇ ਬੁਝੀਏ ਸਚਿਆਰ ਰਹੋ। ਚੋਰ ਸਲਾਹੋ, ਕਹਿੰਦੇ ਚੋਰ ਬਹੁਤ ਸਿਫਤਾਂ, ਬਹੁਤ ਵਡਿਆਈਆਂ ਕਰਦਾ। ਚੋਰ ਬਹੁਤ ਸਿਆਣਾ ਹੈ। ਚੋਰ ਸਿਆਣਾ, ਸਿਆਣਾ ਹੈ। ਸਿਆਣਾ ਕਿਉਂ ਹੈ? ਕਿਸੇ ਦੇ ਸਾਹਮਣੇ ਨਹੀਂ ਕਰਦਾ, ਲੁਕੋ ਕੇ ਕਰਦਾ। ਬੜਾ ਅਕਲਵਾਨ ਹੁੰਦਾ ਚੋਰ। ਚੋਰ ਕੋਈ ਮੂਰਖ ਬੰਦਾ ਨਹੀਂ ਚੋਰੀ ਕਰ ਸਕਦਾ। ਜਿਹੜਾ ਸਿਆਣਾ ਹੁੰਦਾ ਉਹ ਟਾਈਮ ਨੂੰ ਵਿਚਾਰਦਾ ਕਿ ਕਿਹੜੇ ਟਾਈਮ ਮੇਰਾ ਦਾਅ ਲੱਗੂ। ਚੋਰ ਬਹੁਤ ਸਿਆਣਾ ਹੈ, ਵਕਤ ਦੀ ਤਾਕ ਦੇ ਵਿੱਚ ਰਹਿੰਦਾ। ਚੋਰ ਸਲਾਇਓ ਚੋਰ ਸਿਆਣਾ, ਖੋਟੇ ਕਾ ਮੁੱਲ। ਕਹਿੰਦੇ ਖੋਟਾ ਹੈ, ਉਹਦਾ ਮੁੱਲ ਕੀ ਹੈ? ਹੁਣ ਪਾਤਸ਼ਾਹ ਦੱਸਦੇ, ਕਹਿੰਦੇ ਉਹ ਖੋਟਾ ਹੈ। ਜਿਹੜਾ ਚੋਰ ਹੈ ਖੋਟਾ ਹੈ, ਖਰਾ ਨਹੀਂ ਹੈ। ਖੋਟੇ ਕਾ ਮੁੱਲ ਏਕ ਦੁਗਾਣਾ, ਇੱਕ ਦੁਗਾਣਾ ਹੈ, ਖੋਟੇ ਕਾ ਮੁੱਲ ਨਹੀਂ ਪੈਂਦਾ। ਜੇ ਸਾਥ ਰੱਖੀਏ ਦੀਜੇ ਰਲਾਏ, ਕਹਿੰਦੇ ਜੇ ਖੋਟੇ ਨੂੰ ਖਰੇ ਚ ਪਾ ਦਈਏ ਨਾ, ਰਲਾ ਕੇ ਦਿੰਦੇ ਆ। ਜੇ ਸਾਥ ਰੱਖੀਏ ਦੀਜੇ ਰਲਾਏ, ਇਹ ਕਹਿੰਦੇ ਵਿੱਚ ਰਲਾ ਦਈਏ ਨਾ ਚੋਰ ਨੂੰ, ਖੋਟੇ ਨੂੰ ਵਿੱਚ ਰਲਾ ਦਈਏ, ਫਿਰ ਹੁੰਦਾ ਕੀ ਹੈ? ਜਾਂ ਪਰਖੀਐ, ਕਹਿੰਦੇ ਜਦੋਂ ਪਰਖਣਾ ਹੈ ਖੋਟਾ ਹੋਏ ਜਾਏ, ਕਹਿੰਦੇ ਉਹ ਤਾਂ ਖੋਟਾ ਹੀ ਰਹਿਣਾ, ਇਹਨੂੰ ਪਰਖ ਲੈਂਦਾ। ਖੋਟਾ ਪਰਖਿਆ ਜਾਂਦਾ। ਅਸੀਂ ਵਿੱਚ ਰਲਾ ਦਿੰਦੇ ਹਾਂ ਚੋਰ ਨੂੰ, ਚੋਰ ਦੀ ਹਾਮਾ ਭਰਨੇ ਵਾਲੇ ਨੂੰ ਵਿੱਚ ਰਲਾ ਦਈਏ, ਹੈ ਖੋਟਾ। ਗੁਰੂ ਨੇ ਪਰਖਣਾ, ਬਾਬੇ ਨਾਨਕ ਨੇ ਪਰਖ ਲੈਣਾ ਕਿ ਤੂੰ ਚੋਰ ਹੈ, ਤੂੰ ਚੋਰ ਦੀ ਹਾਮੀ ਭਰਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਣਦੇ ਹਨ ਕਿ ਕਿਹੜੀਆਂ ਚੋਰੀਆਂ ਕਰਕੇ ਤੂੰ ਗੁਰਮੁਖਾਂ ਦੇ ਵਿੱਚ ਵੜ ਕੇ ਬਹਿੰਦਾ ਹੈ, ਆਪਣੇ ਆਪ ਨੂੰ ਗੁਰਮੁਖ ਸਾਬਤ ਕਰਨਾ ਚਾਹੁੰਦਾ। ਇਹ ਪਰਖਣ ਗੁਰੂ ਪਰਖਣਹਾਰ ਹੈ, ਗੁਰੂ ਪਰਖ ਲੈਂਦਾ।
ਜਾਂ ਪਰਖੀਏ ਖੋਟਾ ਹੋਏ ਜਾਏ। ਜੈਸਾ ਕਰੇ ਸੋ ਤੈਸਾ ਪਾਵੈ। ਹੁਣ ਖੋਟੇ ਨੂੰ ਪਰਖ ਲਿਆ। ਅਸੀਂ ਖੋਟਾ ਕੀ ਕਰਨਾ ਬਾਬੇ ਨਾਨਕ ਨੇ ਸੱਚਖੰਡ 'ਚ ਰੱਖ ਕੇ? ਨਹੀਂ ਰੱਖਿਆ ਜਾਣਾ, ਪਰਖ ਕੇ ਰੱਖਦਾ। ਜੈਸਾ ਕੋਈ ਕਰਦਾ, ਜੈਸਾ ਕਰੇ ਸੋ ਤੈਸਾ ਪਾਵੈ। ਜਿਹਾ ਜਿਹਾ ਕੋਈ ਕਰਦਾ ਉਹੋ ਜਿਹਾ ਪਾ ਲੈਂਦਾ। ਜਿਹੇ ਜਿਹੇ ਕਰਮ ਕਰਦਾ ਉਹੋ ਜਿਹੀ ਪ੍ਰਾਪਤੀ ਹੋ ਜਾਂਦੀ। ਆਪ ਬੀਜ ਆਪੇ ਹੀ ਖਾਵੈ। ਕਹਿੰਦੇ ਆਪੇ ਬੀਜਦਾ, ਆਪੇ ਖਾਂਦਾ, ਬੀਜ ਪਾਉਂਦਾ। ਕਿਹੜੇ ਬੀਜ ਪਾਉਂਦਾ? ਪਾਪ ਦਾ ਬੀਜ ਪਾਇਆ, ਦੁੱਖ ਜੰਮਦਾ। ਚੋਰ ਪਾਪ ਦੇ ਬੀਜ ਬੀਜਦਾ, ਫਿਰ ਦੁੱਖ ਜੰਮਦਾ। ਦੁੱਖ ਪੈਦਾ ਕਿੱਥੋਂ ਹੁੰਦਾ? ਬੀਜੀ ਜਾਂਦੀ ਹੈ ਨਾ ਕੋਈ ਚੀਜ਼। ਦੁੱਖ ਕਦੋਂ ਬੀਜਿਆ ਜਾਂਦਾ? ਜਦੋਂ ਪਾਪ ਕਰਦਾ। ਆਪ ਬੀਜ ਆਪੇ ਹੀ ਖਾਵੈ। ਜੇ ਵਡਿਆਈਆਂ, ਕਹਿੰਦਾ ਜੇ ਵਡਿਆਈਆਂ ਆਪੇ ਖਾਏ। ਕਹਿੰਦੇ ਜੇ ਵਡਿਆਈ ਆਪ ਲੈਣੀ ਆ, ਫਿਰ ਦੁੱਖ ਵੀ ਆਪੇ ਲੈਣੇ ਆ। ਜੇ ਅਸੀਂ ਲਾਭ ਦੇ ਭਾਗੀਦਾਰ ਆ, ਹਾਨੀ ਦੇ ਵੀ ਅਸੀਂ ਲਾਭੀਦਾਰ। ਜੇ ਸੁੱਖਾਂ ਦੀ ਵਡਿਆਈ ਪਾਉਂਦੇ ਆ, ਦੁੱਖਾਂ ਦੀ ਵਡਿਆਈ ਵੀ। ਜੇ ਸੁੱਖ ਬੀਜਾਂਗੇ ਸੁੱਖ ਜੰਮਣਗੇ, ਦੁੱਖ ਬੀਜਾਂਗੇ ਦੁੱਖ ਜੰਮਦੇ ਆ। ਜੇ ਵਡਿਆਈਆਂ ਆਪੇ ਖਾਏ, ਜੇਹੀ ਸੁਰਤ, ਕਹਿੰਦੇ ਜਿਹੀ ਜੀ ਸੁਰਤ ਹੈ, ਜਿਹਾ ਜਿਹਾ ਰੰਗ ਹੈ, ਤੇ ਤੇ ਰਾਹ ਜਾਏ, ਉਹੀ ਰਾਹ ਤੇ ਜਾਂਦਾ, ਜਿਹੀ ਜੀ ਸੁਰਤ ਹੈ। ਜੇ ਸੁਰਤ ਮਨ ਦੇ ਵਿੱਚ ਹੈਗੀ ਹੈ ਨਾ ਬਈ ਸ਼ਰਾਬ ਪੀਣੀ ਹੈ, ਫਿਰ ਸ਼ਰਾਬ ਵਾਲੇ ਠੇਕੇ ਤੇ ਹੋ ਜਾਂਦਾ। ਜੇ ਕਾਮ ਵਿੱਚ ਅੰਨ੍ਹਾ ਹੋਇਆ ਤਾਂ ਬੇਸ਼ਵਾ ਦੇ ਘਰੇ ਵੜਦਾ। ਜੇ ਚੋਰੀ ਦੀ ਸੁਰਤ ਆ ਤਾਂ ਚੋਰੀ ਕਰਨੇ ਜਾਂਦਾ।
ਜੈਸੀ ਇੱਛਾ ਤੈਸੀ ਕਾ ਪੂਰਕ, ਜਿਹੀ ਸੁਰਤ ਤੇਹ ਰਾਹ ਜਾਏ। ਉਸ ਰਸਤੇ ਤੇ ਉਹਨੇ ਜਾਣਾ ਹੈ। ਜਿਹੀ ਜਿਹੀ ਸੁਰਤ ਹੈ, ਜੇ ਸੁਰਤ ਸੋਝੀ ਆ ਗਈ, ਰੱਬ ਦੀ ਸੋਝੀ ਆ ਗਈ, ਫਿਰ ਗੁਰਦੁਆਰੇ ਜਾਂਦਾ। ਜਿਹੀ ਜਿਹੀ ਸੁਰਤ ਹੈ ਉਸ ਰਾਹ ਤੇ ਜਾਂਦਾ। ਜਿਹੀ ਸੁਰਤ ਤੇਹ ਰਾਹੇ ਜਾਏ। ਜੇ ਸੌ ਕੂੜੀਆਂ ਕੂੜ ਕਬਾੜ, ਜੇ ਸੌ ਕੂੜੀਆਂ, ਕਹਿੰਦੇ ਸੌਵਾਂ ਹੀ ਕੂੜੀਆਂ, ਕੂੜ ਕਬਾੜ, ਭਾਵੇਂ ਸਭ ਆਖੋ ਸੰਸਾਰ। ਕਹਿੰਦੇ ਭਾਵੇਂ ਸਾਰਾ ਸੰਸਾਰ ਆਖੀ ਜਾਵੇ, ਸੰਸਾਰ ਉਹਨੂੰ ਕੂੜ ਕਹਿੰਦਾ, ਕਬਾੜ ਕਹਿੰਦਾ, ਜੇ ਰੱਬ ਨੂੰ ਭਾਉਂਦਾ। ਤੁਧ ਭਾਵੈ ਅੱਧੀ ਪਰਵਾਨ। ਜੇ ਰੱਬ ਨੂੰ ਭਾਵੇ ਤਾਂ ਅੱਧੀ ਚੀਜ਼ ਵੀ ਪ੍ਰਵਾਨ ਹੈ, ਅੰਧਾ ਵੀ ਰੱਬ ਨੂੰ ਪ੍ਰਵਾਨ ਹੈ ਜੇ ਉਹਨੂੰ ਭਾਉਂਦਾ। ਕਿਉਂ? ਪਾਤਸ਼ਾਹ ਨੇ ਬਚਨ ਕੀਤੇ ਆ, ਬਿਨਾਂ ਦੇਖੇ ਤੋਂ ਸਭ ਕੁਛ ਉਹ ਜਾਣਦਾ, ਬਿਨਾਂ ਬੋਲੇ ਤੋਂ ਜਾਣਦਾ। ਤੁਧ ਭਾਵੈ ਅੱਧੀ ਪਰਵਾਨ, ਨਾਨਕ ਜਾਣੇ ਜਾਣ ਸੁਜਾਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਉਹ ਜਾਣਦਾ ਹੈ, ਸੁਜਾਨ ਹੈ। ਸੁਜਾਨ ਰੱਬ ਨੂੰ ਕਹਿੰਦੇ ਆ। ਕਹਿੰਦੇ ਉਹ ਸਭ ਕੁਛ ਜਾਣਦਾ ਹੈ। ਕੀ ਤੂੰ ਚੋਰ ਹੈ ਕਿ ਸਾਧ ਹੈ, ਕੀ ਤੂੰ ਸਿੱਖ ਹੈ ਕਿ ਮਨਮੁਖ ਹੈ, ਸਭ ਕੁਛ ਜਾਣਦਾ ਗੁਰੂ ਰੱਬ, ਸਭ ਕੁਛ ਜਾਣਦਾ। ਇੱਥੇ ਛੁਪਦਾ ਕੁਛ ਨਹੀਂ। ਅਸੀਂ ਛੁਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਨਾਨਕ ਜਾਣੇ ਜਾਨ ਸੁਜਾਨ। ਕਹਿੰਦੇ ਸਭ ਕੁਝ ਜਾਣਦਾ, ਉਹਨੂੰ ਸਭ ਕੁਝ ਦਿਖਦਾ। ਅਸੀਂ ਓਹਲੇ ਵਿੱਚ, ਪਰਦੇ ਵਿੱਚ, ਵਕਤ ਵਿੱਚ ਮਾੜਾ ਕਰਮ ਕਰਦੇ ਹਾਂ, ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਭਾਈ ਉਹ ਸਭ ਕੁਝ ਜਾਣਦਾ ਹੈ, ਉਸ ਤੋਂ ਕੁਝ ਵੀ ਲੁਕੋਇਆ ਨਹੀਂ ਜਾ ਸਕਦਾ। ਕਿਉਂ? ਹਰ ਵਕਤ ਸਾਡੇ ਨਾਲ ਹੈ। ਇਹਦਾ ਫਲ ਜਿਹੋ ਜਿਹਾ ਕੋਈ ਬੀਜਦਾ, ਉਹੋ ਜਿਹਾ ਫਲ ਉਹਨੂੰ ਪ੍ਰਾਪਤ ਹੁੰਦਾ ਹੈ। ਸੋ ਸਤਸੰਗ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਦੇ ਨਾਲ ਬਚਨ ਕਰਦੇ ਆ ਕਿ ਭਲਿਆ ਬੁਰੇ ਕਰਮਾਂ ਤੋਂ ਪਿੱਛੇ ਹਟ, ਚੋਰ ਦੀ ਹਾਮੀ ਨਾ ਭਰ। ਚੋਰ ਦੀ ਹਾਮੀ ਜਿਹੜਾ ਭਰਦਾ, ਬਾਬਾ ਨਾਨਕ ਉਹਨੂੰ ਦੂਰ ਕਰ ਦਿੰਦਾ। ਆਪ ਨਹੀਂ ਚੋਰੀ ਕਰਦਾ, ਲੇਕਿਨ ਚੋਰ ਦੀ ਹਾਮੀ ਭਰਦਾ ਹੈ। ਬਾਬਾ ਨਾਨਕ ਉਸ ਤੋਂ ਬਹੁਤ ਨਾਰਾਜ਼ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਰਹਿਮਤਾਂ ਬਾਣੀ ਦੇ ਰਾਹੀਂ ਕਲਯੁਗੀ ਜੀਵ ਦਾ ਉਧਾਰ ਕਰਦੇ। ਆਓ ਆਪਾਂ ਬਾਬੇ ਨਾਨਕ ਦੇ ਦਰ ਤੇ ਆਈਏ, ਆਪਾਂ ਵੀ ਬਾਬੇ ਨਾਨਕ ਦਾ ਪੱਲਾ ਫੜੀਏ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।